ਫਰੈਂਡ, ਤੇ ਆਪਾਂ ਦੇਖੋ ਜੀ ਅੱਜ ਆਏ ਆ ਦੁਕਾਨ ਤੇ, ਸ਼ੌਪ ਆ ਸੱਚ ਇਹ ਪ੍ਰਵੀਨ ਸ਼ੌਪ, ਤੇ ਮੈਂ ਇੱਥੇ ਆਉਂਦੀ ਰਹਿੰਦੀ ਆ ਜੀ। ਆਪਣਾ ਇਹਨਾਂ ਨਾਲ ਵਧੀਆ ਮੋਹ ਪ੍ਰੇਮ ਪੈ ਗਿਆ ਤੇਰਾ ਭਰਾਵਾਂ ਨਾਲ। ਤੇ ਆਪਾਂ ਮੰਦਰ ਲੈਣ ਵਾਸਤੇ ਆਏ ਆ ਮਾਤਾ ਦਾ, ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਇੱਥੇ। ਸੋਹਣੀਆਂ ਸੋਹਣੀਆਂ ਚੀਜ਼ਾਂ ਵਾਸਤੇ ਪੈਸੇ ਹੋਣੇ ਚਾਹੀਦੇ ਆ, ਪੈਸੇ ਆਪਣੇ ਕੋਲੇ ਹੈ ਨਹੀਂ, ਸਿੱਧੀ ਜੀ ਗੱਲ ਆ। ਤੇ ਆਹ ਸਾਡੇ ਬਾਪੂ ਜੀ ਛੱਡ ਕੇ ਆਉਣਗੇ ਆਪਣਾ ਮੰਦਰ। ਛੱਡ ਕੇ ਆਏਗਾ ਬਾਪੂ ਮੰਦਰ? ਹਾਂ, ਤੇ ਇਹ ਮੰਦਰ ਆਪਣਾ ਛੱਡ ਕੇ ਆਉਣਗੇ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਸਮਾਨ। ਜਾ ਬਾਪੂ ਸਮਾਨ ਦਿਖਾ ਦੇ ਸਾਰਾ, ਇੱਧਰ ਦਿਖਾ ਦੇ ਸਮਾਨ ਤਾਂ ਬਹੁਤ ਸਾਰਾ ਫਰੈਂਡ, ਪਰ ਪੈਸੇ ਹੈ ਨਹੀਂ ਕੋਲੇ। ਪੈਸੇ ਪੈਸੇ ਹੈ ਨਹੀਂ, ਜੀ ਤਾਂ ਕਰਦਾ ਲੈਣ ਨੂੰ। ਐਲ ਸੀ ਡੀ ਦਿਖਾ, ਐਲ ਸੀ ਡੀ ਇਹ ਤਾਂ ਦਿਖੂਗੀ, ਉਹ ਤਾਂ ਦਿਖਣਾ ਹੀ ਨਹੀਂ ਮੈਨੂੰ ਪਤਾ ਆ ਕਦੋਂ ਦੀ ਲਿਖੀ ਜਾਂਦੀ ਉਹ ਤੇ ਅੱਗੇ ਮੈਂ ਤਾਂ ਕਹੀ ਜਾਂਦੀ ਮੈਂ ਬਾਈ ਨੇ ਉਹ ਨਹੀਂ ਕੀਤਾ। ਤੇ ਸਾਡਾ ਤੋਰੀ ਮੂੰਹਾ ਬਣਾਈ ਜਾਂਦਾ ਮੇਰੀ ਮੂਵੀ ਫਰੈਂਡ। ਤੇ ਆਹੋ, ਤੇ ਹੁਣ ਆਪਾਂ ਮੰਦਰ ਲੈਣ ਵਾਸਤੇ ਆਏ ਆ ਮਾਤਾ ਦਾ ਫਰੈਂਡ।
ਮੂਵੀ ਬਲੌਗ।
ਤੇ ਸੱਚ ਉਹ ਦਿਖਾਉਣਾ ਸੀ ਇਹਨਾਂ ਨੂੰ ਮੇਰਾ ਉਹ ਬਾਪੂ, ਉਹ ਲਿਆਈ ਆਪਣੀ ਪਈ ਉਹ ਫੋਟੋ, ਉਹ ਪਈ ਲਈ ਕਰਾ ਬਾਪੂ ਬਣ ਕੇ। ਤੁਹਾਨੂੰ ਫਰੈਂਡ ਮੈਂ ਦਿਖਾਉਣੀ ਆ, ਮੈਂ ਉਹ ਬਣਵਾਇਆਗਾ ਫਰੇਮ ਜਿਹੜਾ ਮੈਨੂੰ ਸਨਮਾਨਿਤ ਕੀਤਾ ਸੀਗਾ ਹੋਟਲ 'ਚ ਉੱਥੇ ਤੀਆਂ ਦੇ ਪ੍ਰੋਗਰਾਮ ਤੇ, ਮੈਂ ਉਹ ਫੜਨ ਵਾਸਤੇ ਆਈ ਸੀਗੀ। ਹਾਂ ਪਿਆ ਉੱਥੇ ਹੀ ਫੋਟੋ ਆਏ, ਤੇ ਬਾਪੂ ਨੂੰ ਭੇਜਤਾ ਮੈਂ ਬਾਹਰ। ਤੇ
ਉਹ ਬਾਪੂ ਲਿਆਇਆ ਜੀ ਫੋਟੋ ਮੰਮੀ ਦੀ।
ਉਹ ਮੇਰਾ ਮੰਦਰ ਵੀ ਆ ਗਿਆ ਫਰੈਂਡ, ਮੇਰਾ ਮੰਦਰ ਮੰਦਰ ਵੀ ਦਿਖਾ।
ਮੰਦਰ ਵੀ ਆ ਗਿਆ ਜੀ, ਤੁਹਾਨੂੰ ਮੰਦਰ ਵੀ ਦਿਖਾਣੇ ਆ।
ਹਮਾਰੀ ਦਾ ਮੰਦਰ ਆਪਣਾ
ਤੇ ਆਹ ਦੇਖੋ ਫਰੈਂਡ, ਇਹ ਆਪਾਂ ਨੂੰ ਜਿੱਥੇ ਹੋਟਲ 'ਚ ਸਨਮਾਨਿਤ ਕੀਤਾ ਸੀਗਾ,
ਉਹ ਉਲਟਾ ਫੋਟੋ
ਇਹ ਬਣਵਾਇਆ ਬਣਾ ਕੇ ਦਿੱਤਾ ਆਪਾਂ ਨੂੰ ਜੀ। ਓਏ ਕਾਹਤੋਂ ਲਾਤਾ ਉੱਤੇ?
ਚੱਕ ਤੇ ਤੋੜ ਦੇ, ਪਾੜ ਦੇ, ਪਾੜ ਦੇ।
ਆਹ ਰੱਖ ਲਈ।
ਤੇ ਮੈਨੂੰ ਦੇ ਦੇ, ਮੇਰੇ ਕੰਮ ਹੋ ਗਿਆ।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਫਰੈਂਡ ਵੀ ਕਿਹੋ ਜਿਹਾ ਲੱਗਿਆ ਸਾਡਾ ਫਰੇਮ। ਇੱਧਰ ਦੇਖੋ Kirna bathinda ਦੇਖ ਪੰਜਾਬੀ ਸੂਟ ਦੇ ਲੁੱਕ 'ਚ। ਤੇ ਇਹ ਆਪਾਂ ਨੂੰ ਉਹਨਾਂ ਨੇ ਗਿਫਟ ਕੀਤਾ ਜੀ, ਬਣਾ ਕੇ ਦਿੱਤਾ ਉਹਨਾਂ ਨੇ, ਕੋਈ ਪੈਸਾ ਨਹੀਂ ਲਿੱਤਾ ਇਹਦਾ, ਮੈਨੂੰ ਗਿਫਟ ਕੀਤਾ ਉਹਨਾਂ ਨੇ। ਤੇ ਮੈਂ ਲੈਣ ਤਾਂ ਇਹੀ ਆਈ ਸੀਗੀ, ਫਿਰ ਮੈਂ ਸੋਚਿਆ ਨਹੀਂ ਕਿਉਂ ਨਾ ਆਪਾਂ ਮੰਦਿਰ ਵੀ ਲੈ ਚੱਲ ਮਾਤਾ ਦਾ। ਤੇ ਉਹ ਆ ਗਿਆ ਆਪਣਾ ਮੰਦਿਰ ਮਾਤਾ ਦਾ।
ਦਿਖਾਣੇ ਆ ਤੁਹਾਨੂੰ।
ਤੇ ਤੁਹਾਨੂੰ ਆਹ ਦਿਖਾ ਦੇ ਪਹਿਲਾਂ, ਕਮੈਂਟਾਂ 'ਚ ਜ਼ਰੂਰ ਦੱਸਿਓ ਫਰੈਂਡ ਵੀ Kirna Kirna ਕਿਹੋ ਜਿਹੀ ਲੱਗਦੀ ਹੈ ਇੱਥੇ ਪੰਜਾਬੀ ਸੂਟ 'ਚ।
ਮੰਦਰ ਦਿਖਾ ਦਿਓ।
ਤੇ ਆਹ ਆਪਾਂ ਮੰਦਿਰ ਲੈਤਾ ਬਾਈ ਤੋਂ, ਬਾਕੀ ਤੁਸੀਂ ਮੰਦਿਰ ਦੇਖ ਲਓ, ਆਹ ਬਾਈ ਤੋਂ ਲੈਤਾ ਆਪਾਂ।
ਉਹ
ਉਹ ਤੇਰੀ ਤੋੜ ਤੇ
ਉਹਨੂੰ ਉੱਤੇ ਰੱਖ ਦੇ।
ਉਹਨੂੰ ਕੁਛ ਹੁੰਦਾ।
ਦੇਖ ਲਓ ਫਰੈਂਡ, ਮੰਦਿਰ ਮਾਤਾ ਦਾ ਮੰਦਿਰ ਹੈ ਜੀ। ਜਰੂਰ ਦੱਸੋ ਕਮੈਂਟਾਂ ਦੇ ਵਿੱਚ, ਠੀਕ ਆ, ਵੀ ਕਿੰਨਾ ਕੁ ਸੋਹਣਾ ਲੱਗਿਆ। ਤੇ ਮੈਂ ਕੁਝ ਦਿਨ ਪਹਿਲਾਂ ਕਹਿ ਕੇ ਗਈ ਸੀ ਬਾਈ ਨੂੰ ਵੀ ਵੀਰੇ ਮੈਂ ਮੰਦਿਰ ਲੈ ਕੇ ਜਾਣਾ, ਤੇ ਕਹਿੰਦੇ ਕੋਈ ਗੱਲ ਨਹੀਂ ਭਾਈ, ਤੁਹਾਡੀ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ, ਠੀਕ ਹੈ ਨਾ। ਤੇ ਆਪਾਂ ਜਦੋਂ ਜੀ ਕਰਦਾ ਆਪਾਂ ਆ ਜਾਂਦੇ ਆ ਜੀ।
ਲਓ ਜੀ।
ਬਾਕੀ ਦੱਸ ਦਿਓ।
ਹਾਂ ਵੀ ਮੰਦਰ ਜਿਹੜਾ ਸਾਈਜ਼ ਆ ਛੇ ਬਾਏ ਤਿੰਨ, ਪੰਜ ਬਾਏ ਤਿੰਨ ਦਾ ਹੈਗਾ। ਇਹਦਾ ਸਾਰਾ ਮਤਲਬ ਪੀਵੀਸੀ ਚ ਬਣਾ, ਸਿਉਂਕ ਭੁੰਨ ਕੁਝ ਨਹੀਂ ਲੱਗਦਾ ਇਹਨੂੰ। ਇਹਦਾ ਮਾਰਕੀਟ ਦਾ ਜਿਹੜਾ ਇਹਦਾ ਰੇਟ ਹੈਗਾ ਨੌ ਹਜ਼ਾਰ, ਦਸ ਹਜ਼ਾਰ, ਆਪਾਂ ਇਹ ਦਿੰਦੇ ਹਾਂ ਪਚੱਤਰ ਸੌ ਰੁਪਏ ਦੇ ਵਿੱਚ। ਠੀਕ ਹੈ ਜੀ। ਆਪਾਂ ਅੱਗੇ ਆਪਣੀ ਭੈਣ ਲੈ ਕੇ ਗਈ ਹੈ, ਤੁਸੀਂ ਆਪ ਹੀ ਵੇਖ ਸਕਦੇ ਹੋ, ਬਹੁਤ ਸੋਹਣਾ ਮੰਦਰ ਬਣਿਆ ਹੋਇਆ, ਸਾਰਾ ਬਰੀਕੀ ਚ ਕੰਮ ਹੈ।
ਤੇ ਤੁਹਾਨੂੰ ਵੀ ਪਤਾ ਹੀ ਹੈ ਫਰੈਂਡ ਹਨਾ, ਆਪਾਂ ਨੂੰ ਮਾਤਾ ਨੇ ਜਿਹਨੇ ਇੰਨਾ ਕੁਝ ਦਿੱਤਾ, ਜਿਹੜੀ ਮਾਤਾ ਨੇ ਮੈਨੂੰ ਘਰ ਦਿੱਤਾ, ਤੇ ਮੇਰਾ ਵੀ ਫਰਜ਼ ਬਣਦਾ ਵੀ ਮੈਂ ਵੀ ਮਾਤਾ ਨੂੰ ਹਨਾ ਬਿਠਾਵਾਂ ਵਧੀਆ ਜਗ੍ਹਾ ਤੇ। ਆ ਬੈਠ ਹੀ ਗਈ ਸਾਡੀ ਤਾਂ ਲక్ష్ਮੀ ਜੀ, ਪਹਿਲਾਂ ਹੀ ਲక్ష్ਮੀ ਜੀ ਬਹਿ ਗਈ ਸੀ, ਵੈਰੀ ਗੁੱਡ। ਤੇ ਮਾਤਾ ਸਾਡੀ ਖੁਸ਼ ਹੋ ਗਈ ਆ, ਠੀਕ ਆ। ਕੰਨਿਆ ਇਹ ਵੀ ਆਪਣੀ ਮਾਤਾ ਹੀ ਆ। ਤੇ ਬਾਕੀ ਬਹੁਤ ਵਧੀਆ ਗੱਲਬਾਤ ਆ ਜੀ। ਤੇ ਮੈਂ ਤਾਂ ਇੱਥੇ ਭਰਾਵਾ ਬਾਰ-ਬਾਰ ਆਉਂਦੀ ਆ ਸਮਾਨ ਲੈਣ ਵਾਸਤੇ। ਮੈਂ ਤਾਂ ਤੇਰਾ ਨਾਲ ਆਧਾਰ ਸੁਧਾਰ ਕਰ ਜਾਂਦੀ ਆ ਬਾਈ, ਮੇਰੇ ਨਾਲ ਹੀ ਵਿਚਾਰੇ ਕਰ ਲੈਂਦੇ ਆ, ਕਿਉਂਕਿ ਆਪਾਂ ਇਹਨਾਂ ਦੇ ਪੈਸੇ ਰੱਖਦੇ ਨੇ, ਆਪਾਂ ਪੈਸੇ ਦੇ ਆਉਂਦੇ ਇਹਨਾਂ ਨੂੰ। ਤੇ ਬਾਕੀ ਬਹੁਤ ਵਧੀਆ ਮੰਦਰ। ਹਾਂ ਪੁੱਤ, ਕੋਈ ਗੱਲ ਨਹੀਂ, ਝਾੜ ਝੂੜ ਕੇ ਸਮਾਨ ਦਾ ਤੇ ਲਾਈਟ ਲੂਟ ਵਧੀਆ ਜਗਦੀ ਹੈ ਕਿ ਮੰਦਰ ਮੈਨੂੰ ਬਹੁਤ ਘੈਂਟ ਲੱਗਿਆ ਤੇ ਲਾਈਟ ਲੂਟ ਲਾਤੀ ਆ ਹਨਾ। ਤੇ ਹੁਣ ਆਪਾਂ ਜਾ ਕੇ ਆਏ ਮਾਤਾ ਦੇ, ਮੈਨੂੰ ਬਹੁਤ ਪਸੰਦ ਆਇਆ ਫਰੈਂਡ, ਮੈਂ ਤਾਂਹੀਆਂ ਲੈਣ ਵਾਸਤੇ ਆਈ ਆ। ਤੇ ਬਹੁਤ ਘੈਂਟ ਆ ਗੱਲਬਾਤ। ਜਾ ਕੇ ਕੱਪੜਾ ਕੁੱਪੜਾ ਮਾਰ ਕੇ ਤੇ ਮਾਤਾ ਨੂੰ ਇਸ਼ਨਾਨ ਵਗੈਰਾ ਕਰਾ ਕੇ ਫਿਰ ਉਹਨੂੰ ਉਹਦੇ ਘਰ ਦੇ ਵਿੱਚ ਰੱਖਾਂਗੇ ਫਰੈਂਡ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਘਰ ਜਾ ਕੇ। ਉਹ ਮੇਰਾ ਮੰਦਰ ਆਈ ਜਾਂਦਾ, ਮਾਤਾ ਦਾ ਮੰਦਰ ਲਿਆਂਦਾ, ਉਹ ਤੇ ਆਈ ਜਾਂਦਾ। ਆਏ ਮੇਰੀ ਮਾਤਾ ਕਾਲੀ ਦਾ ਮੰਦਰ। ਆਏ ਫਰੈਂਡ, ਮੈਨੂੰ ਬਾਹਲੀ ਖੁਸ਼ੀ ਆ, ਮੇਰੀ ਮਾਤਾ ਦਾ ਮੰਦਰ ਆਈ ਜਾਂਦਾ। ਅੱਜ ਦਿਨ ਸ਼ਨੀਵਾਰ ਆ ਫਰੈਂਡ, ਤੇ ਮੇਰੀ ਮਾਤਾ ਦਾ ਉਹ ਆ ਰਿਹਾ ਮੰਦਰ। ਦੇਖੋ ਫਰੈਂਡ, ਦਿਖਾ ਦਿਓ, ਬਾਬਾ ਲੈ ਕੇ ਆ ਰਿਹਾ।
ਉਹ ਬਾਬਾ ਲੈ ਕੇ ਆ ਰਿਹਾ।
ਪਹਿਲਾਂ ਬਾਬਾ ਵੀਰ ਗਿਆ ਸੀ, ਬਾਬਾ ਕਹਿੰਦਾ ਮੈਂ ਤਾਂ ਇੰਨੇ ਪੈਸੇ ਲਊਂਗਾ, ਡੇਢ ਸੌ, ਤੇ ਫਿਰ ਚਲਾ ਚਲੋ ਆ ਹੀ ਗਿਆ ਹਨਾ। ਤੇ ਉਹ ਆ ਗਿਆ ਆਪਣਾ ਮੰਦਰ। ਤੇ ਮੈਂ ਤੇਲ ਲਿਆਉਂਦੀ, ਤੇਲ ਚੋਂਗੂ ਤੋਂ ਬਣਾਈ ਤੇ ਤੇਲ ਲੈ ਕੇ ਆਉਂਦੀ। ਤੇ ਮੰਦਰ ਮੇਰਾ ਆ ਗਿਆ ਮਾਤਾ ਦਾ, ਤੇ ਆਪਾਂ ਤੇਲ ਚੋ ਕੇ ਫੇਰ ਆਪਾਂ ਅੰਦਰ ਲੈ ਕੇ ਚੱਲੇ। ਤੇ ਅੱਜ ਤੇਲ ਚੋਨੇ ਆਪਾਂ, ਠੀਕ ਆ। ਤੇ ਮੇਰੀ ਮਾਤਾ ਦਾ ਮੰਦਰ ਆਇਆ ਭਰਾਵੋ, ਤੇ ਦਿਨ ਸ਼ਨੀਵਾਰ ਅੱਜ। ਮਾਤਾ ਨੇ ਆਪਾਂ ਨੂੰ ਬਹੁਤ ਕੁਛ ਦਿੱਤਾ ਤੇ ਤੇ ਬਹੁਤ ਮੈਨੂੰ ਖੁਸ਼ੀ ਹੋਈ, ਮੈਂ ਮਾਤਾ ਦਾ ਮੰਦਰ ਲਿਆਈ ਆ ਤੇ ਤੇਲ ਚੋ ਕੇ ਆਪਾਂ ਨੂੰ ਅੰਦਰ ਕੀਤਾਗਾ। ਤੇ ਬਾਕੀ ਦਿਖਾ ਦੋ ਮੰਦਰ ਮਾਤਾ ਦਾ।
ਆ ਆਪਾਂ ਮੰਦਿਰ ਲੈ ਕੇ ਆਏ ਆ ਜੀ ਮਾਤਾ ਦਾ, ਬਹੁਤ ਸੋਹਣਾ ਗਾ, ਤੁਹਾਨੂੰ ਦਿਖਾਉਂਦੇ ਅੰਦਰ ਲਿਜਾ ਕੇ।
ਮਾਤਾ ਦਾ ਮੰਦਰ ਲਿਆਈ ਆ ਭੈਣੇ ਵਿਚਾਰੀ ਦਾ। ਤੇ ਸਾਡੇ ਪੜੋਸੀ ਵੀ ਵੇਖਣ ਵਾਸਤੇ ਆਏ ਆ ਫਰੈਂਡ। ਦੇਖੋ ਝਾੜੂ ਦੇ ਮਹਾਰਾਜ ਸਾਰਿਆਂ ਨੂੰ ਵਧਾਵੇ। ਤੇ ਹਾਂਜੀ ਫਰੈਂਡ, ਦੇਖੋ ਤੇ ਮੰਦਰ ਆਪਣਾ ਮਾਤਾ ਦਾ ਵਿਚਾਰੀ ਦਾ। ਤੇ ਚੰਗੀ ਤਰ੍ਹਾਂ ਲਾਇਓ ਭਾਈ, ਚੋਟ ਚੋਟ ਨਾ ਲਾ ਦਿਓ।
ਮੈਂ ਹੁਣ ਪਾ
ਚੱਲ ਹੱਥ ਥੱਲੇ ਪਊਗਾ ਫੇਰ ਹੀ।
ਇੱਥੋਂ ਪਾ ਜਾ, ਇੱਧਰੋਂ ਆਇਆ ਅੱਗੇ ਕਿੱਧਰੋਂ ਪਾ ਲਓ। ਚਲੋ ਜੀ, ਸਿੱਧਾ ਹੋ ਜਾਓ ਤੁਸੀਂ, ਸਿੱਧੇ ਚਲੋ।
ਚੱਲ ਨਾ ਹੋਇਆ। ਅਸੀਂ ਤਾਂ ਹੁੰਦੇ ਹੀ ਨਹੀਂ।
ਮੰਦਰ ਲੈ ਆਏ ਜੀ ਆਪਾਂ।
ਹਾਂਜੀ, ਤੇ ਹੁਣ ਆਪਾਂ ਇਹ ਤੇ ਮਾਤਾ ਨੂੰ ਇਸ਼ਨਾਨ ਕਰਾ ਕੇ ਆ ਜਾ ਵੀ ਨਾ।
ਉਹ ਆਪ ਉਹ ਕਿੱਧਰ ਆ ਅੱਗੇ ਕੀ ਆ ਕੀ ਆ ਕੀ ਆ, ਜਲਦੀ ਆ।
ਜੈ ਮਾਤਾ ਦੀ। ਕੋਈ ਨਾ ਤੂੰ ਚੱਲ। ਤੇ ਮੈਨੂੰ ਬੜੀ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਫਰੈਂਡ, ਮੈਨੂੰ ਮਾਤਾ ਦੇ ਮੰਦਰ ਲਿਆਉਣ ਚ ਬਾਹਲੀ ਖੁਸ਼ੀ ਆ ਜ਼ਿਆਦਾ। ਧਿਆਨ ਨਾਲ ਰੱਖਿਓ।
ਚਲੋ ਜੀ, ਕਰ ਲਈ। ਲੋ ਜੀ, ਹੁਣ ਆਪਾਂ ਮੰਦਰ ਲੈ ਕੇ ਆਏ ਆ ਤੇ ਤੁਹਾਨੂੰ ਖੋਲ ਕੇ ਦਿਖਾਉਂਦੀ ਆ ਫਿਰ ਆਪਣੀ Kirna bathinda ਜੀ।
ਆਇਆ ਵੀ ਨਾ, ਦੇਖ ਲੈ ਭੈਣ। ਦੇਖੋ, ਇਹ ਆ ਤੁਹਾਨੂੰ ਤੇ ਮੈਂ ਸ਼ਾਪ ਤੇ ਵੀ ਦਿਖਾਇਆ ਸੀਗਾ ਜੀ। ਤੇ ਰੇੜੂ ਲੱਗੇ ਹੋਏ ਇਹਦੇ ਵਧੀਆ, ਜਿੱਥੇ ਮਰਜ਼ੀ ਆਪਾਂ ਹਨਾ। ਤੇ ਬਹੁਤ ਵਧੀਆ ਮੰਦਿਰ ਹੈਗਾ। ਹੁਣ ਆਪਾਂ ਮਾਤਾ ਦਾ ਵਿਚਾਰੀ ਦਾ ਇਸ਼ਨਾਨ ਪਾਣੀ ਕਰਾ ਕੇ ਤੇ ਇਹਦੇ ਵਿੱਚ ਰੱਖਾਂਗੇ ਮਾਤਾ ਨੂੰ ਆਪਾਂ। ਤੇ ਹਨਾ ਸੋਹਣਾ ਗਾ।
ਸੋਹਣਾ ਹੈਗਾ। ਕੀ ਵਧਾਈ ਹੋਵੇ ਤੈਨੂੰ ਹੱਸ।
ਮਹਾਰਾਜ ਸਾਰਿਆਂ ਨੂੰ ਵਧਾਵੇ ਜੇ ਜੀ ਮਾਤਾ ਨੇ ਮੈਨੂੰ ਵਿਚਾਰੀ ਨੇ ਹਨਾ, ਮੈਨੂੰ ਵੀ ਮਾਤਾ ਨੇ ਬਹੁਤ ਕੁਝ ਦਿੱਤਾ ਗਾ। ਤੇ ਮੇਰਾ ਵੀ ਫਰਜ਼ ਬਣਦਾ ਸੀਗਾ ਵੀ ਮੈਂ ਵੀ ਮਾਤਾ ਦਾ ਹਨਾ, ਜਦੋਂ ਮਾਤਾ ਨੇ ਆਪਾਂ ਨੂੰ ਘਰ ਬਣਾ ਕੇ ਰਹਿਣ ਵਾਸਤੇ ਘਰ ਬਣਾ ਕੇ ਦਿੱਤਾ ਤੇ ਆਪਣਾ ਵੀ ਫਰਜ਼ ਬਣਦਾ ਜੀ।
ਬਾਬੇ ਨੂੰ ਬਾਣੀ ਪਈ ਯਾਰ ਗਲਾਸ ਅੰਦਰ ਪਾਓ।
ਤੇ ਬਹੁਤ ਵਧੀਆ ਲੱਗਾ ਮੈਨੂੰ, ਬੱਚੇ ਸਾਡੇ ਬਹੁਤ ਆ ਗਏ ਦੇਖਣ ਵਾਸਤੇ ਤੇ ਬੱਚਿਆਂ ਨੂੰ ਵੀ ਖੁਸ਼ੀ ਹੋਈ ਆ ਬਹੁਤ ਜ਼ਿਆਦਾ। ਤੇ ਫਰੈਂਡ, ਫਿਰ ਤੁਹਾਨੂੰ
ਮੰਦਰ ਚ ਸਜਾ ਸਜਾਵਾਂਗੇ ਨਾ ਤੁਹਾਨੂੰ ਸਾਰਾ ਕੁਝ।
ਹਾਂ ਫਿਰ ਜਦੋਂ ਮਾਤਾ ਦਾ ਮੰਦਿਰ ਸਜਾਤਾ ਫਿਰ ਤੁਹਾਨੂੰ ਦਿਖਾਵਾਂਗੇ ਫਰੈਂਡ। ਹਾਂਜੀ ਫਰੈਂਡ, ਤੇ ਆਪਾਂ ਮੰਦਿਰ ਸਜਾਤਾ ਜੀ ਮਾਤਾ ਦਾ ਵਿਚਾਰੀ ਦਾ, ਤੇ ਮੇਰੀ ਮਹਾਮਾਈ ਕਾਲੀ ਦਾ ਮੰਦਿਰ ਸਜਾਤਾ ਆਪਾਂ ਫਰੈਂਡ। ਤੇ ਮੈਂ ਹੁਣ ਧੂਪ ਬੱਤੀ ਜੋਤ ਬੱਤੀ ਕਰਦੀ ਆ, ਸ਼ਨੀਵਾਰ ਆ ਜੀ ਅੱਜ। ਤੇ ਤੁਸੀਂ ਦੇਖੋ ਫਿਰ ਵੀ ਆਪਾਂ ਕਰ ਰਹੇ ਹਾਂ ਮਾਤਾ ਦੀ ਧੂਪ ਬੱਤੀ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਮੇਰਾ ਮੰਦਿਰ ਕਿੰਨਾ ਕੁ ਸੋਹਣਾ ਹੈਗਾ, ਮੇਰੀ ਮਾਤਾ ਇਹਦੇ ਵਿੱਚ ਬੈਠੀ ਕਿੱਡੀ ਕੁ ਸੋਹਣੀ ਲੱਗਦੀ ਹੈ ਜੀ। ਤੇ ਇਹ ਦੇਖੋ ਜੀ ਮੇਰੀ ਮਾਤਾ, ਆਪਾਂ ਇਸ਼ਨਾਨ ਕਰਾਤਾ ਮਾਤਾ ਨੂੰ ਤੇ ਬਹਾਤੀ ਆਪਾਂ ਮੰਦਿਰ 'ਚ ਮਾਤਾ ਵਿਚਾਰੀ ਮੇਰੀ। ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ 'ਚ ਫਰੈਂਡ ਵੀ ਮੰਦਿਰ ਕਿੰਨਾ ਕੁ ਸੋਹਣਾ, ਕਿਹਨੂੰ ਕਿਹਨੂੰ ਸੋਹਣਾ ਲੱਗਿਆ। ਜੈ ਮਾਤਾ ਦੀ। ਦਿਖਾਉਂਦੇ ਤੁਹਾਨੂੰ ਜੋਤ ਬੱਤੀ ਕਰ। ਜੈ ਮਾਤਾ ਕਾਲੀ ਵਿਚਰ ਗਏ ਮੇਰੀ ਮਹਾਮਾਈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਤੇਰਾ ਵਾਰ ਨਾ ਜਾਵੇ ਖਾਲੀ ਮੇਰੀ ਮਹਾਮਾਈ ਕਾਲੀ।
ਜੈ ਮਾਤਾ ਵਿਚਰ ਗਏ ਮੇਰੀ ਮਾਂ, ਜੈ ਮੇਰੀ ਮਾਤਾ ਕਾਲੀ ਵਿਚਰ ਗਏ, ਮੇਰੀ ਮਹਾਮਾਈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਮੇਰਾ ਵਾਰ ਨਾ ਜਾਵੇ ਖਾਲੀ। ਮੇਰੀ ਮਹਾਮਾਈ ਵਿਚਰ ਗਏ, ਜਿੰਨਾ ਸਾਥ ਤੂੰ ਮੇਰਾ ਦਿੰਦੀ ਆ, ਸਾਰਿਆਂ ਦਾ ਸਾਥ ਦੇਈ ਮਾਤਾ ਵਿਚਰ ਗਏ। ਸਾਰਿਆਂ ਨੂੰ ਖੈਰ ਸੁੱਖ ਰੱਖੀ, ਤੰਦਰੁਸਤੀਆਂ ਬਖਸ਼ੀ ਸਾਰਿਆਂ ਨੂੰ ਮੇਰੀ ਮਾਤਾ। ਜਿਹੇ ਜੀ ਤੂੰ ਮੇਰੀ ਤਮੰਨਾ ਪੂਰੀ ਕੀਤੀ ਹੈ ਮਾਤਾ, ਸਭਨਾਂ ਦੀ ਕਰੀ ਮੇਰੀ ਮਹਾਮਾਈ ਵਿਚਰ ਗਏ। ਜੈ ਮਾਤਾ, ਜੈ ਮਾਤਾ। ਭੁੱਲਾਂ ਚੁੱਕਾਂ ਮਾਫ ਕਰਦੀ ਮੇਰੀ ਮਹਾਮਾਈ ਵਿਚਰ ਗਏ। ਆਇਆ ਗੁੱਲੂ, ਆਰਤੀ ਲੈ ਲਾ।
ਜੈ ਮਾਤਾ ਕਾਲੀ, ਜੈ ਮਾਤਾ ਕਾਲੀ।
ਆਏ ਕਰ ਲੈ ਬਸ, ਹਾਂ ਆਏ ਕਰ ਲੈ ਬਸ, ਬਹਿ ਜਾ।
ਇੱਥੇ।
ਭੁੱਲਾਂ ਚੁੱਕਾਂ ਮਾਫ ਕਰਦੀ ਮੇਰੀ ਕਾਲੀ ਮਾਤਾ ਵਿਚਰ ਗਏ ਮਹਾਮਾਈ। ਫਰੈਂਡ, ਤੁਸੀਂ ਵੀ ਮੱਥਾ ਟੇਕੋ, ਠੀਕ ਆ? ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਜ਼ਰੂਰ ਲਿਖੋ ਜੀ। ਤੇ ਮੈਨੂੰ ਤਾਂ ਅੱਜ ਬਾਹਲੀ ਖੁਸ਼ੀ ਹੋਈ ਪਈ ਆ, ਮੈਂ ਮਾਤਾ ਦਾ ਉਹ ਕੀਤਾ ਗਾ ਅੱਜ, ਬਹੁਤ ਜ਼ਿਆਦਾ ਖੁਸ਼ੀ ਆ। Bye friend.